ਹਾਂਜੀ ਸੁਖਵੀਰ ਸਿੰਘ, ਤੁਹਾਡਾ ਪੰਜਾਬ 90 ਉੱਤੇ ਸਵਾਗਤ ਕਰਦੇ ਹਾਂ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਅੱਛਾ, ਜਿਹੜੇ ਅੱਜ ਚਲਾਨ ਕੱਟੇ ਗਏ ਤੁਸੀਂ ਤਕਰੀਬਨ ਕਾਹਦੇ ਕੀਤੇ ਆ ਤਕਰੀਬਨ?
ਮੈਂ ਜੀ ਇੱਕ ਤਾਂ ਬੋਟ ਮੋਟਰਸਾਈਕਲਾਂ ਚਲਾਨ ਕੀਤੇ ਨੇ ਜਿਹੜੇ ਆਪਣਾ ਪਟਾਕੇ ਮਾਰਦੇ ਨੇਗੇ, ਬਾਕੀ ਰੋਂਗ ਪਾਰਕਿੰਗ ਕਾਰਾਂ ਦੇ ਮੈਂ ਕਰੇ ਨੇ 4-5 ਚਲਾਨ ਜੀ, ਤੇ ਬਾਕੀ ਬੀਮਾ, ਲਾਇਸੈਂਸ, ਆਰਸੀ ਤੇ ਆਪਣਾ ਇਹ ਤਿੰਨ ਚੀਜ਼ਾਂ ਦੇ ਮੈਂ ਜ਼ਿਆਦਾ ਮੇਨ ਚਲਾਨ ਕਰਦਾਗਾ। ਲੋਕਾਂ ਨੂੰ ਅਵੇਅਰਨੈਸ ਘੱਟ ਹੈ, ਪਰ ਪਤਾ ਹੈਗਾ ਲੋਕਾਂ ਨੂੰ, ਕਾਗਜ਼ ਨਹੀਂ ਰੱਖਦੇ। ਜਿਹਨੂੰ ਵੀ ਪਹਿਲਾਂ ਪੁੱਛਦੇ ਆ, ਅਗਲਾ ਪਹਿਲਾਂ ਮੋਬਾਈਲ ਕੱਢਦਾ ਹੈ ਜੇਬ ਚੋਂ ਵੀ ਗੱਲ ਕਰ ਲਓ ਜੀ। ਮੈਂ ਛੇਤੀ ਕਿਸੇ ਨਾਲ ਗੱਲ ਨਹੀਂ ਕਰਦਾ। ਮੇਰੀ ਕੋਸ਼ਿਸ਼ ਆ ਸਾਰੇ ਲੋਕਾਂ ਨੂੰ ਗਾਈਡੈਂਸ ਕਰ ਰਿਹਾ ਵੀ ਭਾਈ ਆਪਣਾ ਆਰਸੀ, ਲਾਇਸੈਂਸ, ਬੀਮਾ, ਤਿੰਨ ਚੀਜ਼ਾਂ ਜ਼ਰੂਰ ਰੱਖੋ।
ਤੇ ਤੁਸੀਂ ਅੱਜ ਕੋਈ ਇੰਟਰਨੈਸ਼ਨਲ ਲਾਇਸੈਂਸ ਧਾਰਕ ਦਾ ਵੀ ਚਲਾਨ ਕੱਟਿਆ?
ਹਾਂ, ਇੱਕ ਮੈਂ ਉਹਨਾਂ ਨੇ ਇੰਟਰਨੈਸ਼ਨਲ ਉਹਨਾਂ ਕੋਲ ਹੈਗੇ ਸੀ ਕਾਗਜ਼ ਪੱਤਰ ਕੋਈ ਨਹੀਂ ਸੀਗੇ। ਮੈਂ ਕਿਹਾ ਜੀ ਤੁਹਾਡੀ ਕਾਰ ਫਿਰ ਬੰਦ ਹੋਊਗੀ, ਠੀਕ ਹੈ ਨਹੀਂ। ਫਿਰ ਉਹਨਾਂ ਨੇ ਮੈਨੂੰ ਆਪਣਾ ਇੰਟਰਨੈਸ਼ਨਲ ਚਲਾਨ ਦਿੱਤਾ ਹੈਗਾ। ਰੋਂਗ ਪਾਰਕਿੰਗ ਖੜੀ ਤੇ ਉਹਦੇ ਨਾਲ ਸਾਡੇ ਬੱਤੀਆਂ ਵਾਲੇ ਚੌਂਕ 'ਚ ਕਾਫੀ ਜਾਮ ਦੀ ਪ੍ਰੋਬਲਮ ਆ ਰਹੀ ਸੀਗੀ, ਇਸ ਕਰਕੇ ਫਿਰ ਮੈਂ ਉਹਦਾ ਚਲਾਨ ਕੀਤਾ ਹੈਗਾ।
ਜਿਹੜੇ ਤੁਸੀਂ ਬੁਲਟ ਪਟਾਕੇ ਪਾਉਂਦੇ ਆ, ਉਹਨਾਂ ਦਾ ਵੀ ਕੋਈ ਚਲਾਨ ਕੀਤਾ? ਕਿੰਨੇ ਚਲਾਨ ਕੀਤੇ ਉਹਨਾਂ ਦੇ?
ਬੋਲਟ ਵਾਲੇ ਮੈਂ ਦੋ ਚਲਾਨ ਕੱਟੇ ਨੇਗੇ ਤੇ ਮੋਬਾਈਲ ਵਾਲੇ ਵੀ ਮੈਂ ਦੋ ਤਿੰਨ ਚਲਾਨ ਕੱਟੇ ਨੇਗੇ। ਮੋਬਾਈਲ ਵਾਲੇ ਵੀ ਕੱਟੇ ਨੇ ਜਿਹੜੇ ਮੋਬਾਈਲ ਸੁਣਦੇ ਨੇ, ਠੀਕ ਹੈ ਨੀ। ਤੇ ਬਾਕੀ ਬੀਮੇ ਦੇ ਕੀਤੇ ਨੇ ਚਲਾਨ। ਜ਼ਿਆਦਾਤਰ ਮੈਂ ਬੀਮਾ, ਆਰਸੀ, ਲਾਇਸੈਂਸ, ਬੋਲਟ ਮੋਟਰਸਾਈਕਲ ਜਿਹੜੇ ਪ੍ਰਦੂਸ਼ਣ ਕਰਦੇ ਨੇਗੇ, ਰੋਂਗ ਪਾਰਕਿੰਗ, ਇਹ ਚਲਾਨ ਮੈਂ ਜ਼ਿਆਦਾ ਕਰਦਾ ਜੀ।
ਤੇ ਲੋਕਾਂ ਨੂੰ ਤੁਸੀਂ ਜਿਹੜੇ ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਕਾਨੂੰਨ ਦੀ ਜਿਹੜੀ ਆ ਅਣਦੇਖੀ ਕਰਦੇ ਆ?
ਮੈਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਜਦੋਂ ਆਪਾਂ ਕੋਈ ਵੀ ਰੋਡ ਦੇ ਉੱਤੇ ਚੱਲਦੇ ਆਂਗੇ ਤਾਂ ਆਪਦਾ ਲਾਇਸੈਂਸ, ਬੀਮਾ, ਆਰਸੀ ਤੇ ਆਪਣੇ ਸਾਰੇ ਡਾਕੂਮੈਂਟ ਨਾਲ ਲੈ ਕੇ ਚੱਲੋ, ਤਾਂ ਕਿ ਸੜਕ ਦੇ ਉੱਤੇ ਜਦੋਂ ਵੀ ਕੋਈ ਮਿਸਹੈਪਨਿੰਗ ਹੁੰਦੀ ਹੈ ਤਾਂ ਉਹਦੇ ਨਾਲ ਤੁਹਾਨੂੰ ਪ੍ਰੋਬਲਮ ਆਉਂਦੀ ਹੈ, ਕੋਰਟਾਂ ਦੇ ਵਿੱਚ ਬਹੁਤ ਜ਼ਿਆਦਾ ਫਾਈਨ ਪੈਂਦਾ ਹੈ। ਇਸ ਕਰਕੇ ਸਾਰੇ ਲੋਕਾਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਆਪਣੇ ਕਾਗਜ਼ ਜਿਹੜੇ ਡਾਕੂਮੈਂਟ ਸਾਰੇ ਪੂਰੇ ਨਾਲ ਲੈ ਕੇ ਚੱਲੋ, ਤਾਂ ਕਿ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ ਭਵਿੱਖ ਦੇ ਵਿੱਚ।
ਅਕਸਰ ਦੇਖਿਆ ਜਾਂਦਾ ਕਿ ਬੱਚੇ ਜਿਹੜੇ ਨਾਬਾਲਿਗ ਨੇ, ਮਾਈਨਰ ਡਰਾਈਵਿੰਗ ਦਾ ਕੇਸ ਵੀ ਤੁਹਾਡੇ ਕੋਲ ਦੇਖਣ ਧਿਆਨ ਵਿੱਚ ਆਉਂਦਾ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਛੋਟੇ ਬੱਚੇ ਹੀ ਦੇਖੋ, ਟਿਊਸ਼ਨਾਂ ਤੇ ਸ਼ਹਿਰ ਦੇ ਵਿੱਚ ਲੋਕਲ ਕੋਸ਼ਿਸ਼ ਕਰੀਦੀ, ਉਹਨਾਂ ਨੂੰ ਸਮਝਾਈਦਾ ਵੀ ਬੱਚਾ ਇੱਦਾਂ ਨਾ ਕਰੋ। ਹੁਣ ਉਹਨਾਂ ਦਾ ਚਲਾਨ ਫਿਰ ਜ਼ਿਆਦਾ, ਫਿਰ ਉਹਦੇ ਨਾਲ ਥੋੜ੍ਹਾ ਪਬਲਿਕ ਇਸ਼ੂ ਹੁੰਦਾ, ਇਸ ਕਰਕੇ ਉਹਨਾਂ ਨੂੰ ਅਵੇਅਰਨੈਸ ਕਰੀਦਾ ਵੀ ਆਪਣੇ ਲਾਇਸੈਂਸ ਬਣਾਓ, ਠੀਕ ਹੈ ਨੀ। ਬਣਾਉਂਦੇ ਨੇ ਬੱਚੇ, ਕਰਦੇ ਨੇ ਅਪਲਾਈ। ਮੈਂ ਕਾਫੀ ਬੱਚਿਆਂ ਨੂੰ ਗਾਈਡੈਂਸ ਕਰਦਾਗਾ ਤੇ ਬਣਾਉਂਦੇ ਨੇ ਉਹ ਬੱਚੇ, ਲਾਇਸੈਂਸ ਅਪਲਾਈ ਕਰ ਰਹੇ ਨੇਗੇ।
ਤੁਹਾਡੇ ਵੱਲੋਂ ਕੋਈ ਸਕੂਲਾਂ ਕਾਲਜਾਂ ਦੇ ਵਿੱਚ ਵੀ ਕੋਈ ਜਾਗਰੂਕਤਾ ਸੈਮੀਨਾਰ ਵਗੈਰਾ ਲਗਾਇਆ ਜਾਂਦਾ?
ਮੈਂ ਇਹਦੀ ਸਰ ਇਹ ਨਵੀਂ ਪੋਸਟਿੰਗ ਹੋਈ ਹੈਗੀ, ਮੈਨੂੰ 1.5 ਤੋਂ 2 ਮਹੀਨੇ ਉਹਦੇ ਵਿੱਚ ਮੈਂ ਇੱਕ ਕੋਰਸ ਕਰਕੇ ਆਇਆਗਾ ਟ੍ਰੈਫਿਕ ਮੈਨੇਜਮੈਂਟ ਦਾ, ਠੀਕ ਹੈ ਨੀ। ਬਾਕੀ ਸਾਡੇ ਤੋਂ ਪਹਿਲਾਂ ਟ੍ਰੈਫਿਕ ਸਾਡੀ ਪੁਲਿਸ ਸਾਰੇ ਸਕੂਲਾਂ 'ਚ ਜਾ ਕੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਹਦਾਇਤਾਂ ਤੇ ਵਾਰ-ਵਾਰ ਸਾਰੇ ਸਕੂਲਾਂ ਦੇ ਵਿੱਚ ਸਾਰੀਆਂ ਇੰਸਟਰਕਸ਼ਨਾਂ ਦਿੱਤੀਆਂ ਜਾਂਦੀਆਂ ਨੇਗੀਆਂ, ਠੀਕ ਹੈ ਨੀ। ਮੈਂ ਵੀ ਬੜੀ ਕੋਸ਼ਿਸ਼ ਕਰਦਾ ਲੋਕਾਂ ਨੂੰ ਚਲਾਨ ਵੀ ਜਿੰਨੇ ਬਣਦੇ ਨੇ ਕਰੀਦੇ ਨੇ, ਬਾਕੀ ਲੋਕਾਂ ਨੂੰ ਗਾਈਡੈਂਸ ਵੀ ਕਰੀਦੀ ਹੈਗੀ ਵੀ ਬੀਮਾ, ਲਾਇਸੈਂਸ, ਆਰਸੀ ਜ਼ਰੂਰ ਰੱਖੋ।